ਮੈਂ ਅਵਤਾਰ ਸਿੰਘ, ਪ੍ਰੈਜ਼ੀਡੈਂਟ PBSM। ਅੱਜ ਮੈਂ ਆਪਣੇ ਜਨਮ ਦਿਨ ਤੇ ਹਰ ਸਾਲ ਦੀ ਤਰ੍ਹਾਂ ਮੈਂ ਏਕ ਨੂਰ ਚੈਰੀਟੇਬਲ, ਜਿੱਥੇ ਕਿ ਇਹ ਬੱਚੀਆਂ, ਪਿਆਰੀਆਂ ਪਿਆਰੀਆਂ ਬੱਚੀਆਂ ਜਿਹੜੀਆਂ ਬੇਸਹਾਰਾ, ਸਾਡੀ ਭੈਣ ਮਨਜੀਤ ਕੌਰ, ਜੋ ਕਿ ਇੱਥੋਂ ਦੇ ਫਾਊਂਡਰ ਨੇ ਇਸ ਚੈਰੀਟੇਬਲ ਦੇ, ਜੋ ਇਹਨਾਂ ਦੀ ਸੇਵਾ ਸੰਭਾਲ, ਰਹਿਣ ਸਹਿਣ, ਇਹਨਾਂ ਦਾ ਜੀਵਨ ਜਿਹੜਾ ਹੈ ਸਾਰਾ ਉਹ ਦੇਖਦੇ ਨੇ। ਉੱਥੇ ਮੈਂ ਅੱਜ ਆਪਣਾ ਪਿਛਲੇ ਸਾਲ ਦੀ ਤਰ੍ਹਾਂ ਅੱਜ ਵੀ ਆਪਣਾ ਜਨਮ ਦਿਨ ਜਿਹੜਾ ਹੈ ਇੱਥੇ ਮਨਾਉਣ ਆਇਆ ਆਪਣੇ ਪਰਿਵਾਰ ਦੇ ਨਾਲ, ਜਿੱਥੇ ਮੇਰੇ ਵਾਈਫ, ਮੇਰੀ ਬੇਟੀ, ਮੇਰਾ ਬੇਟਾ ਔਰ ਮੇਰੀ ਭਾਂਜੀ, ਅਸੀਂ ਸਾਰੀ ਫੈਮਿਲੀ ਇੱਥੇ ਅੱਜ ਇਹਨਾਂ ਬੱਚਿਆਂ ਦੇ ਨਾਲ ਅਸੀਂ ਖੁਸ਼ੀ ਸਾਂਝੀ ਕਰਨ ਆਏ।
PBSM ਦੇ ਪ੍ਰੈਜ਼ੀਡੈਂਟ ਅਵਤਾਰ ਸਿੰਘ ਜੀ ਆਪਣੇ ਜਨਮ ਦਿਨ ਦੇ ਮੌਕੇ ਤੇ ਏਕ ਨੂਰ ਚੈਰੀਟੇਬਲ ਟਰਸਟ, ਬੋੜੂ ਪਿੰਡ, ਝਬਾਲ ਰੋਡ, ਅੰਮ੍ਰਿਤਸਰ ਵਿਖੇ ਆਪਣੇ ਪਰਿਵਾਰ ਦੇ ਨਾਲ ਪਹੁੰਚੇ ਤੇ ਹਰ ਸਾਲ ਦੀ ਤਰ੍ਹਾਂ ਗਰੀਬ, ਯਤੀਮ ਤੇ ਲੋੜਵੰਦ ਬੱਚਿਆਂ ਨਾਲ ਮਿਲ ਕੇ ਆਪਣੇ ਜਨਮ ਦਿਨ ਨੂੰ ਮਨਾਇਆ ਤੇ ਉਹਨਾਂ ਨੇ ਖਾਣ ਪੀਣ ਦੇ ਸਮਾਨ ਦੇ ਨਾਲ ਬੱਚਿਆਂ ਦੀ ਪੜ੍ਹਾਈ ਲਿਖਾਈ ਸੰਬੰਧੀ ਜ਼ਰੂਰੀ ਸਮਾਨ ਵੀ ਬੱਚਿਆਂ ਨੂੰ ਵੰਡਿਆ ਗਿਆ ਔਰ ਸਭ ਨੂੰ ਇਹ ਮੈਸੇਜ ਦਿੱਤਾ ਗਿਆ ਕਿ ਸਾਨੂੰ ਆਪਣੇ ਫਜ਼ੂਲ ਖਰਚੇ ਬੰਦ ਕਰਕੇ ਇਹਨਾਂ ਯਤੀਮ ਬੱਚਿਆਂ ਦੀਆਂ ਲੋੜਾਂ ਦੇ ਸਾਂਝੀ ਬਣਨਾ ਚਾਹੀਦਾ ਹੈ। ਇਸ ਮੌਕੇ ਤੇ ਏਕ ਨੂਰ ਚੈਰੀਟੇਬਲ ਟਰਸਟ ਦੇ ਫਾਊਂਡਰ ਭੈਣ ਮਨਜੀਤ ਕੌਰ ਨੇ ਪ੍ਰਧਾਨ ਅਵਤਾਰ ਜੀ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਤੇ ਉਹਨਾਂ ਦਾ ਧੰਨਵਾਦ ਕੀਤਾ।
ਮੈਂ ਅਵਤਾਰ ਸਿੰਘ, ਪ੍ਰੈਜ਼ੀਡੈਂਟ PBSM। ਅੱਜ ਮੈਂ ਆਪਣੇ ਜਨਮ ਦਿਨ ਤੇ ਹਰ ਸਾਲ ਦੀ ਤਰ੍ਹਾਂ ਮੈਂ ਏਕ ਨੂਰ ਚੈਰੀਟੇਬਲ, ਜਿੱਥੇ ਕਿ ਇਹ ਬੱਚੀਆਂ, ਪਿਆਰੀਆਂ ਪਿਆਰੀਆਂ ਬੱਚੀਆਂ ਜਿਹੜੀਆਂ ਬੇਸਹਾਰਾ, ਸਾਡੀ ਭੈਣ ਮਨਜੀਤ ਕੌਰ, ਜੋ ਕਿ ਇੱਥੋਂ ਦੇ ਫਾਊਂਡਰ ਨੇ ਇਸ ਚੈਰੀਟੇਬਲ ਦੇ, ਜੋ ਇਹਨਾਂ ਦੀ ਸੇਵਾ ਸੰਭਾਲ, ਰਹਿਣ ਸਹਿਣ, ਇਹਨਾਂ ਦਾ ਜੀਵਨ ਜਿਹੜਾ ਹੈ ਸਾਰਾ ਉਹ ਦੇਖਦੇ ਨੇ। ਉੱਥੇ ਮੈਂ ਅੱਜ ਆਪਣਾ ਪਿਛਲੇ ਸਾਲ ਦੀ ਤਰ੍ਹਾਂ ਅੱਜ ਵੀ ਆਪਣਾ ਜਨਮ ਦਿਨ ਜਿਹੜਾ ਹੈ ਇੱਥੇ ਮਨਾਉਣ ਆਇਆ ਆਪਣੇ ਪਰਿਵਾਰ ਦੇ ਨਾਲ, ਜਿੱਥੇ ਮੇਰੇ ਵਾਈਫ, ਮੇਰੀ ਬੇਟੀ, ਮੇਰਾ ਬੇਟਾ ਔਰ ਮੇਰੀ ਭਾਂਜੀ, ਅਸੀਂ ਸਾਰੀ ਫੈਮਿਲੀ ਇੱਥੇ ਅੱਜ ਇਹਨਾਂ ਬੱਚਿਆਂ ਦੇ ਨਾਲ ਅਸੀਂ ਖੁਸ਼ੀ ਸਾਂਝੀ ਕਰਨ ਆਏ। ਦੇਖੋ, ਹਰ ਇੱਕ ਦਾ ਆਪੋ ਆਪਣਾ ਨਜ਼ਰੀਆ ਹੈ। ਮੈਂ ਵੀ ਪਹਿਲਾਂ ਜਨਮ ਦਿਨ ਮਨਾਉਂਦਾ ਸੀ ਇਸ ਤਰ੍ਹਾਂ ਹੀ ਹੋਟਲਾਂ 'ਚ ਔਰ ਘਰੇ ਵੀ ਸੈਲੀਬ੍ਰੇਟ ਕਰਨਾ ਸ਼ਾਨੋ ਸ਼ੌਕਤ ਨਾਲ। ਮੇਰੇ ਮਨ 'ਚ ਆਇਆ ਕਿ ਇੰਨਾ ਪੈਸਾ ਫਜ਼ੂਲ ਖਰਚਣਾ ਜਿਹੜਾ ਹੈ ਉਹ ਗਲਤ ਹੈ, ਕਿਉਂਕਿ ਜੋ ਬੇਸਹਾਰਾ ਬੱਚੇ ਨੇ ਉਹਨਾਂ ਨਾਲ ਜਾ ਕੇ ਉੱਥੇ ਜੋ ਵੀ ਆ ਉਹਨਾਂ ਦੀ ਹੈਲਪ ਕੀਤੀ ਜਾਵੇ ਔਰ ਉੱਥੇ ਜਨਮ ਦਿਨ ਜਿਹੜਾ ਉਹਨਾਂ ਲੋਕਾਂ ਨਾਲ ਮਨਾਇਆ ਜਾਵੇ ਤੇ ਸਭ ਤੋਂ ਵਧੀਆ ਜਿਹੜਾ ਹੈ ਇਹ ਮੈਨੂੰ ਅੱਛਾ ਲੱਗਾ, ਇਸ ਕਰਕੇ ਮੈਂ ਇਹ ਉਪਰਾਲਾ ਕੀਤਾ। ਅਸੀਂ ਆਪਣੀ ਸੰਸਥਾ ਵੱਲੋਂ ਬਹੁਤ ਬੇਸਹਾਰਾ ਲੋਕਾਂ ਦੀ ਅਸੀਂ ਰਾਸ਼ਨ ਨਾਲ ਵੀ ਮਦਦ ਕਰਦੇ ਹਾਂ, ਘਰ ਘਰ ਜਾ ਕੇ ਵੀ ਔਰ ਆਪਣੀ ਸੰਸਥਾ ਦੇ ਵਿੱਚ ਵੀ। ਇਸ ਤਰ੍ਹਾਂ ਹੀ ਅਸੀਂ ਇਹਨਾਂ ਬੱਚੀਆਂ ਦਾ ਮੈਂ ਭੈਣ ਜੀ ਮਨਜੀਤ ਕੌਰ ਨਾਲ ਵਾਅਦਾ ਕੀਤਾ ਸੀਗਾ ਵੀ ਜੋ ਵੀ ਕਿਤੇ ਇਹਨਾਂ ਦੀਆਂ ਲੋੜਾਂ ਹੈ, ਅਸੀਂ ਆਪਣੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਇਹਨਾਂ ਦੀਆਂ ਲੋੜਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ, ਕਿਉਂਕਿ ਜਿਹੜੀਆਂ ਬੱਚੀਆਂ ਹੈ ਇਹ ਬੇਸਹਾਰਾ ਬੱਚੀਆਂ ਨੇ। ਮੇਰਾ ਉਹ ਕਹਿਣ ਨੂੰ ਜੀ ਨਹੀਂ ਕਰਦਾ, ਜਿਹੜੇ ਲੋਕ ਇਹ ਬੱਚੀਆਂ ਨੂੰ ਪਸੰਦ ਨਹੀਂ ਕਰਦੇ, ਜਿਹੜੇ ਲੋਕਾਂ ਨੇ ਇਸ ਗੇਟ ਦੇ ਅੱਗੇ ਸੁੱਟ ਜਾਂਦੇ ਨੇ ਬੱਚੇ, ਇਸ ਬੱਚੀਆਂ ਨੂੰ ਕਈਆਂ ਦੀਆਂ ਅੱਖਾਂ ਦੀ ਪ੍ਰੋਬਲਮ ਹੈ, ਦਿਖਦਾ ਨਹੀਂ, ਕਈਆਂ ਦੇ ਕੰਨਾਂ ਦੀ ਪ੍ਰੋਬਲਮ ਹੈ, ਕੰਨ ਨਹੀਂ ਹੈ, ਕੰਨ ਨਹੀਂ ਸੁਣਦਾ ਨਹੀਂ, ਚੱਲਿਆ ਨਹੀਂ ਜਾਂਦਾ, ਜਿਹੜੇ ਮਤਲਬ ਪੂਰੀ ਤਰ੍ਹਾਂ ਮਤਲਬ ਫਿਜ਼ੀਕਲੀ ਫਿਟਨੈਸ ਨਹੀਂ ਹੈ, ਉਹ ਬੱਚੇ ਇੱਥੇ ਸੁੱਟ ਜਾਂਦੇ ਆ ਲਵਾਰਸ। ਔਰ ਇਹ ਭੈਣ ਜਿਹੜੀ ਮਨਜੀਤ ਕੌਰ ਇਹ ਬੱਚਿਆਂ ਨੂੰ ਸੰਭਾਲਦੀ ਹੈ ਔਰ ਬਹੁਤ ਵੱਡਾ ਉਹਨਾਂ ਦਾ ਇਹ ਦਿਲ ਹੈ ਜਿਹੜਾ ਇਹ ਬੱਚਿਆਂ ਦੀ ਸੇਵਾ ਕਰਨੀ, ਬੱਚਿਆਂ ਨੂੰ ਸੰਭਾਲਣਾ। ਪਿੱਛੇ ਜੇ ਮੈਂ ਪਿਛਲੇ ਸਾਲ ਆਇਆ ਸੀ, ਇੱਕ ਬੱਚੀ ਸੀ, ਉਹਦੀ ਕੰਨ ਦਾ ਆਪਰੇਟ ਹੋਇਆ, ਅੱਖਾਂ ਦਾ ਆਪਰੇਟ ਹੋਇਆ, 8.5 ਲੱਖ ਰੁਪਈਆ ਅਮਾਉਂਟ ਜਿਹੜੀ ਉੱਤੇ ਖਰਚ ਆਈ। ਔਰ ਮੈਂ ਹੈਰਾਨ ਹੋ ਗਿਆ ਕਿ ਉਸ ਭੈਣ ਤੇ ਜਿਹੜੀ ਇੱਥੋਂ ਦੀ ਇੰਚਾਰਜ ਹੈ, ਜਿਹੜੇ ਮੁੱਖ ਸੇਵਾਦਾਰ ਨੇ, ਵੀ ਇੰਨਾ ਵੱਡਾ ਬਜਟ ਜਿਹੜਾ ਹੈ ਇਹ ਕਿੱਥੋਂ ਪੂਰਾ ਕੀਤਾ ਹੈ। ਇਹ ਤੁਹਾਡੇ ਵਰਗੇ ਭੈਣ ਭਰਾਵਾਂ ਔਰ ਸਾਡੇ ਵਰਗਿਆਂ ਨੇ ਇਹ ਕਰਕੇ ਜਿਹੜਾ ਹੈ ਇਹ ਪੂਰਾ ਕੀਤਾ ਹੈ। ਜਿਹੜੇ ਬੱਚੇ ਜਿਹੜੇ ਆ ਹੁਣ ਬੜੇ ਪਿਆਰੀਆਂ ਪਿਆਰੀਆਂ ਬੱਚੀਆਂ ਹੈ, ਦੇਖਣ ਨੂੰ ਮਿਲੀਆਂ। ਮੈਂ ਇਹਨਾਂ ਨਾਲ ਕੇਕ ਕੱਟਿਆ, ਖਾਣ ਪੀਣ ਸਾਂਝਾ ਕੀਤਾ ਔਰ ਅੱਛਾ ਲੱਗਦਾ ਹੈ, ਕਿਉਂਕਿ ਮੈਂ ਤੇ ਜੀ ਕਰਦਾ ਵੀ ਮਤਲਬ ਹਰ ਮਹੀਨੇ ਜਿਹੜਾ ਹੈ ਇਹਨਾਂ ਦੇ ਨਾਲ ਮੈਂ ਆਪਣਾ ਟਾਈਮ ਜਿਹੜਾ ਹੈ ਬਤੀਤ ਕਰਾਂ, ਲੇਕਿਨ ਰੁਝੇਵਿਆਂ ਕਰਕੇ ਚਲੋ ਮੈਂ ਕੋਸ਼ਿਸ਼ ਕਰੂੰਗਾ ਵੀ ਇਹਨਾਂ ਬੱਚਿਆਂ ਦਾ ਜਿਹੜਾ ਦਿਲ ਲੱਗੇ, ਇੱਕ ਦਿਨ ਜਿਹੜਾ ਮੈਂ ਇਹਨਾਂ ਲਈ ਜ਼ਰੂਰ ਕੱਢਾਂ।
ਪ੍ਰਧਾਨ ਜੀ, ਜਿੱਦਾਂ ਤੁਸੀਂ ਇਸ ਖੁਸ਼ੀ ਨੂੰ ਆਪਣੀ ਨੂੰ ਇਹਨਾਂ ਬੱਚਿਆਂ ਦੇ ਨਾਲ ਰਲ ਕੇ ਮਨਾਇਆ ਔਰ ਜ਼ਾਹਿਰ ਕੀਤਾ ਆ, ਤੇ ਲੱਗਦਾ ਹੈ ਤੁਹਾਨੂੰ ਕਿ ਤੁਹਾਡੇ ਵੱਲ ਵੇਖ ਕੇ ਬਹੁਤ ਸਾਰੇ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ?
ਬਿਲਕੁਲ ਜੀ, ਮੈਂ ਤੇ ਕਹੂੰਗਾ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਵੀ ਕਰੂੰਗਾ ਵੀ ਜਿਹੜਾ ਅਸੀਂ ਫਜ਼ੂਲ ਖਰਚਾ ਕਰਦੇ ਹਾਂ, ਹੋਟਲਾਂ 'ਚ ਜਾਂਦੇ ਹਾਂ, ਸ਼ਰਾਬਾਂ ਪੀਂਦੇ ਹਾਂ, ਕੋਈ ਫਾਇਦਾ ਨਹੀਂ। ਇਹੋ ਜਿਹੇ ਜਿਹੜੇ ਬੇਸਹਾਰਾ ਲੋਕ ਜਿੱਥੇ ਆਸ਼ਰਮ ਬਣੇ ਨੇ, ਉੱਥੇ ਜਾ ਕੇ ਜਨਮ ਦਿਨ ਮਨਾਓ ਤੇ ਉੱਥੇ ਉਹਨਾਂ ਲੋਕਾਂ ਦੀ ਮਦਦ ਕਰੋ। ਇੰਨਾ ਹੀ ਕਹਿੰਦਾ ਮਤਲਬ ਸਾਰਿਆਂ ਨੂੰ ਜਿਹੜਾ ਮੈਂ ਅੱਜ ਦੇ ਜਨਮ ਦਿਨ ਦੀ ਔਰ ਮੈਂ ਆਪਣੇ ਪਰਿਵਾਰ ਦੇ ਨਾਲ ਸਾਰਿਆਂ ਨੂੰ ਇਹੋ ਹੀ ਅਪੀਲ ਕਰੂੰਗਾ।
ਤੁਹਾਡੇ ਵੱਲੋਂ ਅੱਜ ਇਹਨਾਂ ਬੱਚਿਆਂ ਨੂੰ ਕਿਹੜੀਆਂ ਜ਼ਰੂਰਤਮੰਦ ਚੀਜ਼ਾਂ ਦਿੱਤੀਆਂ ਗਈਆਂ ਨੇ, ਲੋੜਵੰਦ ਜਿਹੜੀਆਂ ਇਹਨਾਂ ਦੇ?
ਇਹ ਬੱਚੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਨੇ ਜੀ, ਜੋ ਇਹਨਾਂ ਨੇ ਦੱਸਿਆ ਗਿਆ ਇਹ ਸਰਕਾਰੀ ਸਕੂਲ ਇੱਥੇ ਹੈ। ਕਿਹੜਾ ਪਿੰਡ ਹੈ ਬੇਟੇ ਸਰਕਾਰੀ ਸਕੂਲ? ਕਿਹੜੇ ਪਿੰਡ ਜਾਂਦੇ ਹੋ? ਬੋੜੂ। ਬੋੜੂ ਪਿੰਡ ਇੱਥੇ ਆ, ਉਹ ਸਰਕਾਰੀ ਸਕੂਲ ਉੱਥੇ ਪੜ੍ਹਨ ਜਾਂਦੇ ਆ। ਇਹਨਾਂ ਨੂੰ ਬੱਸ ਲੈ ਕੇ ਜਾਂਦੀ ਇੱਥੋਂ ਔਰ ਇਹ ਬੱਚਿਆਂ ਨੂੰ ਜਿਹੜੀ ਸਟੇਸ਼ਨਰੀ ਆ ਉਹ ਵੰਡੀ ਗਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਇਹਨਾਂ ਦੀਆਂ ਜ਼ਰੂਰਤਾਂ ਹੋਣਗੀਆਂ ਅਸੀਂ ਪੂਰਾ ਕਰਾਂਗੇ।
ਇਹ ਮੇਰੇ ਨਾਲ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਸਾਡੇ ਭੈਣ ਜੀ ਮਨਜੀਤ ਕੌਰ ਜੀ, ਜੋ ਕਿ 10 ਸਾਲ ਤੋਂ ਇਸ ਜਗ੍ਹਾ ਤੇ ਇਹ ਜਿਹੜਾ ਬੇਸਹਾਰਾ ਬੱਚਿਆਂ ਨਾਲ ਆਪਣਾ ਜੀਵਨ ਬਤੀਤ ਕਰ ਰਹੇ ਆ ਔਰ ਬੜੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਨੂੰ। ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਅੱਗੇ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਜਿਹੜੀ ਹੈ ਇਹਨਾਂ ਬੱਚਿਆਂ ਦੇ, ਜਿਹੜੇ ਛੋਟੇ ਛੋਟੇ ਬੱਚੇ ਹੈ, ਇਹਨਾਂ ਦੀ ਦੇਖਭਾਲ ਲਈ, ਇਹਨਾਂ ਦੀ ਜਿਹੜੀ ਹੈ ਹੈਲਪ ਲਈ ਇੱਥੇ ਆਉਣਾ ਚਾਹੀਦਾ ਹੈ ਜਿੱਥੇ ਵੀ, ਕਿਉਂਕਿ ਇਹ ਜਿਹੜੇ ਬੇਸਹਾਰਾ ਬੱਚੇ ਨੇ, ਘਰ ਦੇ ਵਿੱਚ ਇੱਕ ਬੱਚਾ ਕੰਟਰੋਲ ਕਰਨਾ ਔਖਾ ਹੋ ਜਾਂਦਾ ਹੈ। ਇੱਥੇ ਟੋਟਲ 40-45 ਬੱਚੀਆਂ ਹੈ, ਬੇਟੀਆਂ ਹੈ, ਲਵਾਰਸ ਜਿਹੜੇ ਲੋਕੀ ਛੱਡ ਜਾਂਦੇ ਆ, ਉਹ ਬੱਚਿਆਂ ਦਾ ਜਿਹੜਾ ਹੈ ਇਹ ਸਹਾਰਾ ਬਣ ਕੇ ਸਾਡੀ ਭੈਣ ਮਨਜੀਤ ਕੌਰ ਮਸੀਹਾ ਬਣ ਕੇ ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਕਰ ਰਹੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ। ਪਰਮੇਸ਼ਵਰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਜਿਹੜਾ ਬਲ ਹੈ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਦੇਣ ਦੇ ਵਿੱਚ ਜਿਹੜਾ ਇਹ ਕਾਮਯਾਬ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਦਾ ਅੱਜ ਜਨਮ ਦਿਨ ਸੀ। ਪਿਛਲੀ ਵਾਰ ਵੀ ਵੀਰ ਜੀ ਆਏ ਸੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਕਿ ਇਹਨਾਂ ਬੱਚਿਆਂ ਦੇ ਨਾਲ ਐਡੀ ਦੂਰੋਂ ਆਉਣਾ ਖਰੜ ਤੋਂ ਤੇ ਆਣ ਕੇ ਇਹਨਾਂ ਬੱਚਿਆਂ ਨਾਲ ਆਪਣੀ ਖੁਸ਼ੀ ਜ਼ਾਹਰ ਕਰਨੀ। ਇਹ ਸਮੇਤ ਪਰਿਵਾਰ ਆਏ ਨੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਚੈਨਲ ਵਾਲੇ ਵੀਰਾਂ ਦਾ ਵੀ ਜੋ ਇਹਨਾਂ ਦਾ ਸਹਿਯੋਗ ਕਰਦੇ, ਜੋ ਬੱਚਿਆਂ ਦੀਆਂ ਸਾਰੀਆਂ ਲੋੜਾਂ ਨੇ, ਉਹ ਤਾਂ ਤੁਸੀਂ ਆਪ ਹੀ ਜਾਣਦੇ ਹੋ। ਮੈਂ ਪਹਿਲੀ ਵਾਰ ਨਹੀਂ ਦੱਸਿਆ, ਮੈਂ ਬਹੁਤ ਵਾਰ ਦੱਸ ਚੁੱਕੀ ਹਾਂ ਵੀਰਾਂ ਨੂੰ ਕਿ ਇਹਨਾਂ ਦੀਆਂ ਰੈਣ ਬਸੇਰਾ ਬਹੁਤ ਘੱਟ ਆ, ਬੱਚੇ ਜ਼ਿਆਦਾ ਹੋ ਗਏ ਆ। ਇਹ ਟੀਨਾਂ ਵੀ ਆ, ਹਰ ਬਹੁਤ ਲੋੜਾਂ ਨੇ। ਤੁਸੀਂ ਵੀ ਆਪਣਾ ਆਣ ਕੇ ਇੱਥੇ ਚਰਨ ਪਾਓ ਤੇ ਆਪਣੀਆਂ ਖੁਸ਼ੀਆਂ ਸਾਂਝੀਆਂ ਇਹਨਾਂ ਬੱਚਿਆਂ ਨਾਲ ਕਰੋ। ਗੁਰੂ ਚੈਰੀਟੇਬਲ ਟਰਸਟ ਪਿੰਡ ਬੋੜੂ, ਜੋ ਕਿ ਝਬਾਲ ਰੋਡ ਤੇ ਹੈਗਾ ਵਾ। ਇਹ ਬੋੜੂ ਦੀ ਚੌਂਕੀ ਲਾਗੇ ਪੈਂਦੀ ਆ, ਉਧਰੋਂ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਨਜ਼ਦੀਕ ਪੈਂਦਾ ਵਾ। ਬਾਬਾ ਬੁੱਢਾ ਸਾਹਿਬ ਜੀ ਸਾਡੇ ਤੋਂ 7 ਕਿਲੋਮੀਟਰ ਆ, ਅੰਮ੍ਰਿਤਸਰ ਸਾਡੇ ਕੋਲ 10 ਕਿਲੋਮੀਟਰ ਆ।
ਨੰਬਰ ਕੋਈ ਸ਼ੇਅਰ ਕਰਨਾ ਚਾਹੋ?
ਨੰਬਰ ਹੈ 8872166737। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।